ਇੱਕ ਅਰਸ਼ਦੀਪ ਸਿੰਘ ਹੈ ਜੀ, 20-21 ਸਾਲ ਦਾ, ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਹੈ ਜੀ। ਇਹਦੇ ਨਾਲ ਕੁੱਟਮਾਰ ਕੀਤੀ ਸੀਗੀ ਪੰਜ ਜਣਿਆਂ ਨੇ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਦੋ ਲੜਕੇ ਬਾਈ ਨੇਮ ਨੇ। ਲਾਇਬ੍ਰੇਰੀ 'ਚੋਂ ਜਦੋਂ ਪੜ੍ਹ ਕੇ ਆ ਰਹੇ ਸੀਗੇ 5 ਅਪ੍ਰੈਲ ਨੂੰ ਵਾਪਸ ਜਾ ਰਹੇ ਸੀ, ਤਾਂ ਜਦੋਂ ਵਾਪਸ ਜਾਂਦੇ ਹੋਏ ਕੋਈ ਇਹਨਾਂ ਦੇ ਜਾਂਦੇ ਕੋਈ ਲੰਘਣ ਲੰਘਾਉਣ ਪਿੱਛੇ ਗਾਲੀ ਗਲੋਚ ਹੋਏ ਸੀਗੇ, ਜਿਸ ਤੋਂ ਬਾਅਦ 'ਚ ਇਹਨਾਂ ਦੀ ਲੜਾਈ ਹੋ ਗਈ। ਹਾਂਜੀ, ਇਹ ਮੁਕੱਦਮਾ ਨੰਬਰ 44 2025 ਦਾ ਦਰਜ ਕੀਤਾ ਜੀ। ਇਹ 'ਚ ਲੜਕਾ ਇੱਕ ਅਰਸ਼ਦੀਪ ਸਿੰਘ ਹੈ ਜੀ, 20-21 ਸਾਲ ਦਾ, ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਹੈ ਜੀ। ਇਹਦੇ ਨਾਲ ਕੁੱਟਮਾਰ ਕੀਤੀ ਸੀਗੀ ਪੰਜ ਜਣਿਆਂ ਨੇ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਦੋ ਲੜਕੇ ਬਾਈ ਨੇਮ ਨੇ ਤੇ ਤਿੰਨ ਜਣੇ ਨਾਮਲੂਮ ਨੇ। ਇਹਦੇ ਸੰਬੰਧੀ ਮਾਮਲਾ ਦਰਜ ਕਰ ਲਿਆ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ, ਕਿਹੜੀ ਹੋਸਟਲ ਹੈ ਜੀ?
ਇਹ ਬੀਟੈਕ ਦਾ ਸਟੂਡੈਂਟ ਹੈ ਜੀ ਪੰਜਾਬੀ ਯੂਨੀਵਰਸਿਟੀ ਦਾ, ਤੇ ਬਾਬਾ ਬੰਦਾ ਸਿੰਘ ਹੋਸਟਲ ਦੇ ਵਿੱਚ ਰਹਿ ਰਿਹਾ ਸੀਗਾ।
ਬੰਦੇ ਜਿਹੜੇ ਸੀਗੇ ਪੰਜ ਕਿੱਥੋਂ ਦੇ ਸੀ? ਯੂਨੀਵਰਸਿਟੀ ਦੇ ਸੀ ਜਾਂ ਬਾਹਰੋਂ ਸੀ, ਆਊਟਸਾਈਡ ਸੀ?
ਇਹ 'ਚੋਂ ਇਹਨੂੰ ਬਾਈ ਨੇਮ ਦੋ ਹੀ ਨਾਮ ਪਤਾ ਸੀਗੇ। ਇੱਕ ਦਾ ਨਾਮ ਹੈਗਾ ਨਰਿੰਦਰ ਸਿੰਘ ਤੇ ਦੂਜੇ ਦਾ ਨਾਮ ਹੈਗਾ ਮਨੂ। ਇਹ ਵੀ ਇਹਦੇ ਦੱਸਣ ਮੁਤਾਬਕ ਇਹ ਹੋਸਟਲ ਦੇ ਹੀ ਹੈਗੇ ਨੇ ਜੀ। ਹਾਂਜੀ, ਇਹ ਕਾਰਨ ਇਹਨਾਂ ਦਾ ਉੱਥੇ ਲਾਇਬ੍ਰੇਰੀ 'ਚੋਂ ਜਦੋਂ ਪੜ੍ਹ ਕੇ ਆ ਰਹੇ ਸੀਗੇ 5 ਅਪ੍ਰੈਲ ਨੂੰ ਵਾਪਸ ਜਾ ਰਹੇ ਸੀ, ਤਾਂ ਜਦੋਂ ਵਾਪਸ ਜਾਂਦੇ ਹੋਏ ਕੋਈ ਇਹਨਾਂ ਦੇ ਜਾਂਦੇ ਕੋਈ ਲੰਘਣ ਲੰਘਾਉਣ ਪਿੱਛੇ ਗਾਲੀ ਗਲੋਚ ਹੋਏ ਸੀਗੇ, ਜਿਸ ਤੋਂ ਬਾਅਦ 'ਚ ਇਹਨਾਂ ਦੀ ਲੜਾਈ ਹੋ ਗਈ।
ਕਾਰਨ ਕੀ ਲੜਨ ਦਾ ਜੀ, ਲੜਾਈ ਦਾ? ਕੋਈ ਅਰੈਸਟ ਵਗੈਰਾ ਇਹਨਾਂ 'ਚੋਂ?
ਇਹਨਾਂ 'ਤੇ ਰੇਡ ਕੀਤੀ ਜਾ ਰਹੀ ਹੈ ਲਗਾਤਾਰ, ਤੇ ਘਰੋਂ ਵੀ ਫਰਾਰ ਨੇ ਤੇ ਆਪਣਾ ਹੋਸਟਲ 'ਚ ਵੀ ਹੈ ਨਹੀਂ ਗੇ। ਬਾਕੀ ਦੱਸੇ ਟਿਕਾਣਿਆਂ 'ਤੇ ਵੀ ਰੇਡ ਕੀਤੀ ਜਾ ਰਹੀ ਹੈ। ਫਿਲਹਾਲ ਅਰੈਸਟ ਨਹੀਂ ਹੋਈ, ਜਲਦ ਅਰੈਸਟ ਕਰ ਲਈ ਜਾਏਗੀ।
ਇਹਨਾਂ ਦਾ ਕਿਸੇ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਸਰ?
ਨਹੀਂ ਜੀ, ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਗਾ। ਇਹ ਜਿਹੜੇ ਦੋਸ਼ੀ ਨੇ ਇਸ 'ਚ ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ।
ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਆਪਸ 'ਚ?
ਨਹੀਂ, ਪੜ੍ਹਦੇ ਟਾਈਮ ਦੇ ਉੱਤੇ ਜਿਵੇਂ ਲੜਾਈ ਹੋਈ ਉਹੀ ਹੈ ਜੀ, ਕੋਈ ਰੰਜਿਸ਼ ਨਹੀਂ ਹੈਗੀ ਇਹਨਾਂ ਦੀ।
ਠੀਕ।